ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਸੇਲਬਰਾ ਬਾਈ ਬਿੱਲੇ ਦੇ ਘਰੇ, ਆਪਾਂ ਤੁਹਾਨੂੰ ਦੋ ਨਗ ਦਿਖਾ ਰਹੇ ਹਾਂ। ਇੱਕ ਮਿੱਤਰੋ ਤਾਜੀ ਸੂਈ ਝੋਟੀ ਤੇ ਇੱਕ ਮਿੱਤਰੋ ਸੂਣ ਵਾਲੀ ਪਹਿਲਣ ਝੋਟੀ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਕੱਦ ਕਾਠ ਦੀਆਂ ਜੇ ਆਪਾਂ ਗੱਲ ਕਰਕੇ ਤਾਂ ਮਿੱਤਰੋ ਸੋਹਣੇ ਕੱਦ ਕਾਠ ਹੈ, ਫੁੱਲ ਚੰਗੀਆਂ ਬੇਲਾਂ ਨੇ, ਕੋਈ ਮਾੜਾ ਮੋਟਾ ਐ ਨਹੀਂ ਕਹਿ ਸਕਦੇ ਵੀ ਛੋਟਾ ਪਸ਼ੂ ਹੈ, ਤੇ ਦੋਨੇ ਮਿੱਤਰੋ ਚੰਗੀਆਂ ਨੇ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਦੇ ਆ ਵੀ ਕਦੋਂ ਕੁ ਸੂਈ ਹੈ, ਕਿੰਨਾ ਕੁ ਜਿਹੜਾ ਬੋਲਾ ਤਿਆਰ ਹੈ ਤੇ ਉਹਦੇ 'ਚ ਕਿੰਨੇ ਦਿਨ ਬਾਕੀ ਨੇ। ਫਿਰ ਕੱਲਾ ਕੱਲਾ ਪਸ਼ੂ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਈ ਜਾਵਾਂਗੇ ਨਾਲ ਦੀ ਨਾਲ ਤੇ ਪੂਰੀ ਡਿਟੇਲ ਵੀ ਆਪਾਂ ਦਿੰਦੇ ਜਾਵਾਂਗੇ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ।
ਠੀਕ ਹੈ ਸਿਹਤਾਂ?
ਹਾਂ ਹਾਂ, ਬਹੁਤ ਵਧੀਆ ਬਾਈ।
ਸਭ ਤੋਂ ਪਹਿਲਾਂ ਜੇ ਗੱਲ ਕਰਦੇ ਹਾਂ ਵੀ ਜਿਹੜੀ ਦੂਜੇ ਸੂਏ ਆ ਝੋਟੀ ਆ ਹਨਾ, ਇਹ ਕਦੋਂ ਕੁ ਸੂਈ ਆ?
ਹਾਂਜੀ ਬਾਈ। ਇਹਨੂੰ ਅੱਜ ਪੰਜਵਾਂ ਦਿਨ ਆ ਬਾਈ।
ਦਿਨ ਪੰਜਵਾਂ।
ਹਾਂ, ਪੰਜ ਦਿਨ ਹੋ ਗਏ ਇਹਨੂੰ ਅੱਜ ਸੂਈ ਨੂੰ।
ਠੀਕ ਹੈ,
ਹਾਂ, ਨਾੜੂ ਨਾਲ ਨਾੜੂ ਅੱਜ ਬੱਚੇ ਦੇ ਨਾਲ ਮਗਰ ਕੱਟੀ ਆ ਬਾਈ।
ਠੀਕ ਹੈ।
ਹਾਂ,
ਕੱਟੀ ਮਗਰ ਹੈ ਜੀ, ਪੰਜ ਦਿਨ ਹੋ ਗਏ ਸੂਈ ਨੂੰ। ਕਿੰਨਾ ਕੁ ਜਿਹੜਾ ਬੋਲਾ ਤਿਆਰ ਹੋਊ?
ਇਸ ਟਾਈਮ ਬੱਚੇ ਸਣੇ ਦਸ ਲੀਟਰ ਆ ਬਾਈ।
ਬੱਚੇ ਸਣੇ ਦਸ ਲੀਟਰ ਹੈਗਾ ਜੇ ਦੋ ਟਾਈਮ ਵਾਲਾ ਚੋਣਾ ਹੋਵੇ।
ਹਾਂ, ਬੱਚੇ ਸਣੇ ਹੈਗਾ। ਦੋ ਡੰਗ, ਦੋ ਟਾਈਮ, ਤਿੰਨ ਟਾਈਮ, ਚਾਰ ਡੰਗ ਬਾਈ ਆਪਦੇ ਚੋ ਕੇ ਲੈ ਜਾਓ।
ਠੀਕ ਹੈ, ਮੰਨ ਲਾ ਵੀ ਕਿਲੋ ਦੋ ਕਿਲੋ ਹੋਰ ਵੱਧ ਸਕਦਾ।
ਵਧੂਗੀ ਮੇਰੇ ਹਿਸਾਬ ਨਾਲ ਬਾਈ, ਬਾਕੀ ਸੇਵਾ ਦੇ ਸਿਰ ਤੇ ਆ ਹਨਾ। ਹਜੇ ਤਾਂ ਪੰਜ ਦਿਨ ਹੀ ਹੋਏ, ਬਾਰਾਂ ਲੀਟਰ ਦੁੱਧ ਕੱਢਣਾ ਚਾਹੀਦਾ ਬਾਈ ਝੋਟੀ ਨੂੰ।
ਹਾਂ ਠੀਕ ਹੈ, ਸੋਹਣਾ ਕੱਦ ਕਾਠ ਆ ਮਿੱਤਰੋ, ਸੋਹਣੀ ਸਿਹਤ ਹੈ ਤੇ ਥਣ ਲੇਵੇ ਦੀ ਪੂਰੀ ਸਾਫ ਹੈ। ਇੱਕ ਮਿੰਟ ਕਰੋ ਜੀ ਇੱਧਰ ਨੂੰ।
ਬਾਕੀ ਚਵਾਈ ਚੂਈ ਪੂਰੀ ਪੋਲੀ ਆ ਬਾਈ, ਮੋਟੀ ਧਾਰ ਆ,
ਹਾਂਜੀ, ਇੱਧਰ ਨੂੰ ਕਰੋ ਜੀ ਮਾੜਾ ਜਿਹਾ, ਤੋਰ ਕੇ ਦਿਖਾ ਦਿਓ। ਚਲੋ, ਤੇ ਚਵਾਈ ਚਵੂਈ ਦੀ ਬਾਈ ਕਹਿੰਦਾ ਵੀ ਫੁੱਲ ਪੋਲੀ ਆ, ਕੋਈ ਧਾਰ ਸਿੱਟਾ ਸਰਲਾ ਕੋਈ।
ਉਹਦੀ ਗਾਰੰਟੀ ਹੋਊ ਬਾਈ।
ਓਕੇ, ਤੇ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਜ਼ਰੂਰਤ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ।
ਹਾਂ,
ਤੇ ਟਾਇਟ ਲੇਵੇ ਦੀ ਆ, ਇਹ ਕਹਿ ਸਕਦੇ ਆ ਵੀ ਛੋਟਾ ਜਿਹਾ ਕਸਮਾ ਜਿਹਾ ਲੇਵਾ ਤੇ ਥਣ ਲੇਵੇ ਦੀ ਪੂਰੀ ਮਿੱਤਰੋ ਸਾਫ ਆ। ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੈ ਤਾਂ ਕਰ ਸਕਦੇ ਹੋ ਸੰਪਰਕ। ਕੱਦ ਕਾਠ ਵੀ ਸੋਹਣਾ, ਦਸ ਲੀਟਰ ਬਾਈ ਕਹਿੰਦਾ ਵੀ ਬੋਲਾ ਤਿਆਰ ਆ, ਮਗਰ ਕੱਟੀ ਆ। ਹੌਲੀ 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 ਢਾਲ ਵਾਲੀ ਆ।
ਕਰ ਦਾਂਗੇ ਇਹਨੂੰ।
ਮੁੱਲ ਫਿਰ ਕੀ ਕਰਤਾ ਜੀ ਇਹਦਾ?
ਮੁੱਲ ਇਹਦਾ ਬਾਈ ਇੱਕ ਬਾਈ।
ਇੱਕ ਬਾਈ ਮਾਨਤਾਨ ਹੋ ਜੂ।
ਹਾਂ, ਮਾਨਦਾਨ ਕਰਾਂਗੇ। ਥਣ ਥੁਣ ਦੀ ਵੈਸੇ ਇੱਕੋ ਜਿਹੀ ਆ ਚਾਰੇ ਥਣਾਂ ਦੀ।
ਹਾਂ, ਥੋੜੀ ਡਰਦੀ ਹੈ ਨਾ ਕੈਮਰੇ ਤੋਂ।
ਹਾਂ, ਕੈਮਰੇ ਤੋਂ ਡਰਦੀ ਆ ਬਾਈ, ਊਂ ਠੰਡੀ ਸੀਲ ਆ ਜਮਾਂ।
ਤੇ ਦੂਜੇ ਨੰਬਰ ਤੇ ਜਿਹੜੀ ਝੋਟੀ ਆ, ਪਹਿਲਾ ਸੂਆ ਸੂੰਦੀ ਹੈ ਜੀ।
ਹਾਂ, ਇਹ ਪਹਿਲਾ ਸੂਆ ਬਾਈ।
ਠੀਕ ਹੈ, ਹਜੇ ਹਵਾਨਾ ਬਣਾਉਣਾ ਸਟਾਰਟ ਹੀ ਕੀਤਾ, ਇਹਨੂੰ ਹੱਕੇ ਮੜਾ।
ਉਹਨੂੰ ਆਖਿਆ
ਥਣ ਵੀ ਨਹੀਂ ਮਿੱਤਰੋ, ਇਹ ਵੀ ਸਾਫ ਹੈ, ਹਜੇ ਕੱਚੀ ਹੈ ਕਾਫੀ ਦਿਨਾਂ ਦੀ। ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ ਅੰਦਾਜ਼ਾ?
ਹਜੇ ਬਾਈ ਲੈ ਜੂ ਇਹ, ਮੰਨ ਲਾ ਦਸ ਕੁ ਦਿਨ ਲੈ ਜੂ ਬਾਈ।
ਠੀਕ ਹੈ, ਦਸ ਬਾਰਾਂ ਦਿਨ ਅੰਦਾਜ਼ਾ ਹੈ ਨਾ।
ਹਾਂ, ਅੰਦਾਜ਼ਾ ਬਾਈ ਲੈ ਜੂ।
ਠੀਕ ਹੈ, ਇਹਨੂੰ ਵੀ ਤੋਰਿਓ। ਸੋਹਣਾ ਕੱਦ ਕਾਠ ਆ, ਪਲ ਪਲੀ ਪੁਲੀ ਮਿੱਤਰੋ ਫੁੱਲ ਹੈ ਤੇ ਥਣ ਲੇਵੇ ਦੀ ਸਾਫ ਹੈ।
ਬਾਕੀ ਪਲੀ ਕਰੀ ਆ ਬਾਈ, ਨਰੋਈ ਆ ਥੋੜੀ।
ਤੋਰੋ ਜੀ ਇੱਕ ਵਾਰੀ। ਕੱਚੀ ਆ ਹਜੇ, ਫੇਰ ਆਪਾਂ ਕਹਿੰਦੇ ਵੀ ਕਾਫੀ ਦਿਨਾਂ ਦੀ। ਤੇ ਤਸੱਲੀ ਵੈਸੇ ਤੁਸੀਂ ਖੁਦ ਕਰਨੀ ਹੈ, ਪੂਰੀ ਆਪਾਂ ਤਸੱਲੀ ਲੈ ਕੇ ਵੀਡੀਓ ਬਣਾਉਣੇ ਆ।
ਬਾਕੀ ਕੱਦ ਕਾਠ ਚੰਗਾ ਬਾਈ।
ਕੱਦ ਕਾਠ ਤੇ ਪਲੀ ਚੰਗੀ ਹੈ ਹਨਾ।
ਹਾਂ,
ਜਾਣ ਦੋ ਜਾਣ ਦੋ।
ਹਾਂਜੀ, ਇਹਦਾ ਰੇਟ ਕੀ ਕਰਤਾ ਫਿਰ ਆਪਾਂ?
ਇਹਦਾ ਬਾਈ ਇੱਕ ਪੱਚੀ।
ਇੱਕ ਪੱਚੀ ਮਾਨਤਾਨ।
ਹਾਂ, ਮਾਨਤਾਨ ਇਹਦੇ ਵਿੱਚੋਂ ਵੀ ਕਰਾਂਗੇ ਬਾਈ, ਜਿਹੜਾ ਵੀਡੀਓ ਦੇਖ ਕੇ ਉਹ ਮਾਨਤਾਨ ਜ਼ਰੂਰ।
ਠੀਕ ਹੈ। ਹਾਂ, ਨੰਬਰ ਦੱਸ ਦਿਓ ਜੀ ਆਪਣਾ।
ਨੰਬਰ ਆਪਣਾ ਬਾਹਠ ਤਿੰਨ ਬਾਨਵੇਂ ਬਾਈ ਸਤਾਰਾਂ ਜ਼ੀਰੋ ਗਿਆਰਾਂ।
ਹਾਂਜੀ, ਬਾਹਠ ਤਿੰਨ ਬਾਨਵੇਂ ਤੇ ਸਤਾਰਾਂ ਜ਼ੀਰੋ ਗਿਆਰਾਂ ਬਾਈ ਦਾ ਫੋਨ ਨੰਬਰ ਆ। ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਇਹ ਹੈ ਜੀ ਕੱਚੀ ਦਸ ਬਾਰਾਂ ਪੰਦਰਾਂ ਦਿਨਾਂ ਦੀ, ਉਹ ਮਿੱਤਰੋ ਤਿਆਰ ਹੈ। ਧੰਨਵਾਦ।